ਇਹ ਆਈ ਮੇਰੇ ਪਿੱਛੋਂ ਕਸ਼ਮੀਰ ਚੋਂ, ਠੀਕ ਏ? ਤੇ ਇਹਨੂੰ ਮੈਂ ਨਹੀਂ ਛੱਡ ਸਕਦਾ। ਮੈਂ ਤੈਨੂੰ ਇੱਕ ਸਿੱਧੀ ਸਿੱਧੀ ਗੱਲ ਸੁਣਾ ਦੇਵਾਂ।
ਬਸ ਠੀਕ ਹੈ, ਤੈਨੂੰ ਤਾਂ ਸ਼ਰਮ ਹੀ ਨਹੀਂ ਆਈ, ਉਹ ਕਸ਼ਮੀਰ ਚੋਂ ਆਈ ਏ। ਉਹ ਤਾਂ ਕਸ਼ਮੀਰ ਚੋਂ ਆਏ ਦਾ ਪਤਾ ਹੈ ਤੈਨੂੰ? ਤੈਨੂੰ ਆਪਣੇ ਨਿੱਕੇ ਨਿੱਕੇ ਬਾਲਾਂ ਦਾ ਕੋਈ ਨਹੀਂ ਸੀ ਖਿਆਲ, ਨਾ ਉਹਨੂੰ ਪਤਾ ਸੀ ਕਿ ਇਹਦੇ ਨਿੱਕੇ ਨਿੱਕੇ ਬਾਲ ਨੇ। ਮੈਂ ਬੁੱਢੜ ਦੇ ਕੋਲ ਜਾਣ ਡਈ ਆਂ, ਉਹਨੂੰ ਕੋਈ ਨਹੀਂ ਸੀ ਪਤਾ। ਇਹਨੂੰ ਕਸ਼ਮੀਰ ਚ ਕੋਈ ਬੰਦਾ ਹੀ ਨਹੀਂ ਲੱਭਾ।
ਓਏ, ਉਹ ਬੁੱਢਾ ਕਿਹਨੂੰ ਆਹਦੀ ਏ? ਹਾਲੇ ਕਿ ਉਮਰ ਹੀ ਹੈ ਮੇਰੀ, ਦੱਸ।
ਤੇਰੀ ਉਮਰ ਹੈ ਹਲੇ, ਹੋਰ ਉਮਰ ਤੇਰੀ ਹੋਣੀ ਏ। ਦੰਦ ਕੱਢ ਕੇ ਹੁਣ ਸ਼ਰਮ ਨਹੀਂ ਆਉਂਦੀ ਦੰਦ ਕੱਢਦੇ ਨੂੰ? ਨਾਲੇ ਇਹਨੂੰ ਸ਼ਰਮ ਹੀ ਨਹੀਂ ਆਈ ਇੱਥੇ ਆਉਂਦੀ ਨੂੰ ਕਿ ਨਿੱਕੇ ਨਿੱਕੇ ਬਾਲ, ਮੈਂ ਉਹਦੇ ਕੋਲ ਜਾਣ ਡਈ, ਇਹਨੂੰ ਕੋਈ ਕਸ਼ਮੀਰ ਚ ਬੰਦਾ ਕਿਉਂ ਨਹੀਂ ਲੱਭਾ?
ਹੈਲੋ, ਮੇਰੀ
ਉਹ ਹੈਲੋ ਕੀ ਕਰਦਾ ਏ? ਇਹਨੂੰ ਕਸ਼ਮੀਰ ਚ ਬੰਦਾ ਕਿਉਂ ਨਹੀਂ ਲੱਭਾ? ਤੂੰ ਹਜ਼ੂਰਪੁਰਾ ਲੱਭਾ ਏ।
ਤਮੀਜ਼ ਨਾਲ।
ਤਮੀਜ਼ ਨਾਲ।
ਬਦਤਮੀਜ਼ੀ ਨਾ ਕਰ।
ਜੇ ਐਡੀ ਤਮੀਜ਼ ਹੁੰਦੀ ਆ ਤੈਨੂੰ ਹੁੰਦੀ ਆ, ਤੁਸੀਂ ਇੱਥੇ ਆਏ ਕਿਉਂ ਨਹੀਂ?
ਅਸਾਂ ਸਿਰਫ ਆਏ ਤੈਨੂੰ ਮਨਾਵਣ ਵਾਸਤੇ। ਉਲਟਾ ਤੂੰ ਨਾ ਸਿਰ ਖਾ ਦੀ।
ਮਨਾਵਣ ਤੇ ਮੈਂ ਕਿਸੇ ਨਾਲ ਲੜੀ ਵੀ ਕਾਇਨੀ ਤੇ ਕਿਸੇ ਨਾਲ ਰੁੱਸੀ ਵੀ ਕਾਇਨੀ, ਜਿਹੜੇ ਮੈਨੂੰ ਮਨਾਵਣ ਆਏ ਨੇ। ਨਾ ਕੋਈ ਮੇਰਾ ਹੈ ਤੇ ਨਾ ਮੈਂ ਕਿਸੇ ਨਾਲ ਰੁੱਸੀ ਆਂ, ਬਸ ਜਾਨ ਛੁੱਟੀ। ਜਿਹਦਾ ਤੂੰ ਹੈਗਾ ਏ, ਉਹਦੇ ਕੋਲ ਰਹੋ ਬਸ।
ਬਸ।
ਬਕਾਇਆ ਮੇਰਾ ਦਿਮਾਗ ਖਰਾਬ ਨਹੀਂ ਕਰਨਾ।
ਤੂੰ ਹੁਣ ਆਪਣੇ ਘਰ ਜਾਣੀ ਨਹੀਂ ਜਾਣੀ?
ਮੈਂ ਜਾ, ਲੈ ਜਾ ਇਹਨੂੰ। ਮੇਰੀਆਂ ਅੱਖਾਂ ਤੇ ਮੇਰੇ ਜ਼ਖਮਾਂ ਤੇ ਨਮਕ ਨਾ ਲਾ ਕੇ ਇਹਨੂੰ ਸਾਹਮਣੇ ਲਿਆ ਕੇ, ਠੀਕ ਹੈ ਨਾ? ਇਹਨੂੰ ਲੈ ਜਾ, ਨਿਕਲ ਲੈ ਕੇ ਇਹਨੂੰ ਇੱਥੋਂ। ਕਿ ਇੱਥੇ ਵੀ ਮੈਂ ਨਾ ਰਵਾਂ, ਮੈਨੂੰ ਦੱਸ ਦੇ ਵੀ।
ਓਏ ਮੈਂ ਕੋਈ
ਜੇ ਤੂੰ ਇੱਥੇ ਵੀ ਨਹੀਂ ਟਿਕਣ ਦੇਣਾ ਤੇ ਮੈਂ ਆਪਣੇ ਪੇਕੇ ਤੇ ਟੁਰ ਜਾਣੀ, ਮੈਂ ਅਗਾਂਹ ਪਿੱਛਾਂ ਮੂੰਹ ਕਰ ਜਾਣੀ ਆਂ। ਜੇ ਇਹਨੂੰ ਬਾਰ ਬਾਰ ਮੇਰੇ ਸਾਹਮਣੇ ਲੈ ਕੇ ਆਏਂਗਾ ਤੇ। ਲੈ ਜਾ ਇਹਨੂੰ, ਨਾ ਮੇਰੇ ਸਾਹਮਣੇ ਲੈ।